ਸਿਰ ਤੇ ਦੁਮਾਲਾ ਤੇ ਚਿਹਰੇ ਤੇ ਮੁਸਕਾਨ, ਇਹ ਹਨ ਪਟਿਆਲਾ ਦੇ ਪ੍ਰਭਜੋਤ ਕੌਰ ਤੇ ਇਸ਼ਵਿੰਦਰ ਕੌਰ।
ਗੁਰੂ ਸਾਹਿਬ ਨੇ ਸਾਨੂੰ ਕੌਰ ਬਣਾਇਆ, ਰਾਜਕੁਮਾਰੀਆਂ ਬਣਾਇਆ ਆਪਣਾ, ਹਨਾ। ਮੈਂ ਤਾਂ ਖੁਦ ਨੂੰ ਮੰਨਦੀ ਹਾਂ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਤੇ ਅਸੀਂ ਹੈਗੀਆਂ ਰਾਜਕੁਮਾਰੀਆਂ। ਤੇ ਜਦੋਂ ਸਾਡਾ ਜਨਮ ਹੋਣਾ ਸੀਗਾ, ਮਾਤਾ ਜੀ ਨੇ ਸਹਿਜ ਪਾਠ ਰੱਖਿਆ ਸੀਗਾ ਘਰ 'ਚ ਹੀ, ਖੁਦ ਹੀ ਕਰਦੇ ਹੁੰਦੇ ਸੀਗੇ, ਮਾਤਾ ਪਿਤਾ ਦੋਨੇ ਹੀ ਰਲ ਕੇ ਸਹਿਜ ਪਾਠ ਕਰਦੇ ਸੀ ਜਦੋਂ ਗਰਭ ਵਿੱਚ ਸੀ।
ਫ੍ਰੈਂਚ ਦੇ ਵਿੱਚ ਲਿਖਿਆ ਹੋਇਆ "Sois belle à ta façon, be beautiful in your own way." ਇਹ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਨੇ ਜੋ ਕਿ ਸਮੇਂ ਨੂੰ ਰੈਫਰ ਕਰਦੀਆਂ ਨੇ ਕਿ ਆਪਾਂ ਨਾ ਸਮਾਂ ਬੀਤਦਾ ਜਾ ਰਿਹਾ।
ਆਪਣੀ ਐਗਜ਼ੀਬਿਸ਼ਨ ਵਿੱਚ ਇਹ ਦੋਵੇਂ ਭੈਣਾਂ ਪੰਜਾਬ ਦੇ ਕਲਚਰ ਦੇ ਨਾਲ-ਨਾਲ ਫ੍ਰੈਂਚ ਅਤੇ ਪੰਜਾਬੀ ਵਿੱਚ ਗੁਰਸਿੱਖੀ ਅਤੇ ਗੁਰਮਤਿ ਦਾ ਵੀ ਪ੍ਰਚਾਰ ਕਰ ਰਹੇ ਹਨ।
ਤੁਸੀਂ double bachelor in
French and architecture. ਘਰਦਿਆਂ ਨੂੰ ਵੀ ਨਹੀਂ ਪਤਾ ਸੀ ਕਿ ਮੈਂ ਗਈ ਹੋਈ ਆ। ਅਚਾਨਕ ਫਿਰ ਹੋਇਆ ਕਿ ਮੈਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ ਵੀ ਹੁਣ ਟਾਈਮ ਹੈਗਾ ਗਾ। ਫਿਰ ਉਦੋਂ ਜਿਹੜੇ ਸ਼ਸਤਰ ਹੈ, ਕਕਾਰ, ਸਾਰੇ ਇਹ ਸੰਗਤ ਚੋਂ ਹੀ ਸਾਰਿਆਂ ਨੇ ਮੈਨੂੰ ਪ੍ਰੋਵਾਈਡ ਕਰਵਾਤੇ ਸੀ।
ਤੁਸੀਂ ਨਾਲ ਵੀ ਲੈ ਕੇ ਨਹੀਂ ਗਏ ਸੀ? ਬਲਕਿ ਤੁਸੀਂ ਸੋਚ ਕੇ ਹੀ ਨਹੀਂ ਗਏ ਸੀ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਅੱਛਾ।
ਗੁਰੂ ਸਾਹਿਬ ਦੇ ਫਰਜ਼ੰਦ ਆ ਅਸੀਂ। ਇਹ ਆਬਵੀਅਸ ਆ ਕਿ ਆਪਾਂ ਆਪਣੇ ਆਪ ਨੂੰ ਬਿਲਕੁਲ ਇਦਾਂ ਦੀ ਫੀਲਿੰਗ ਹੀ ਰੱਖਦੇ ਆ ਕਿ ਅਸੀਂ ਹੈਗੇ ਆ। ਤੇ ਪੰਜਾਬ ਤਾਂ ਵਸਦਾ ਹੀ ਗੁਰਾਂ ਦੇ ਨਾਮ ਤੇ ਆ, ਸੋ ਗੁਰਬਾਣੀ ਨਾਲ ਪਿਆਰ ਸਾਰਿਆਂ ਦਾ, ਤਾਂ ਹਰ ਕੋਈ ਮੂਲ ਮੰਤਰ ਹੋ ਗਿਆ ਵੀ ਖੁਸ਼ੀ ਨਾਲ ਲੈ ਕੇ ਜਾਂਦਾ, ਤੇ ਸਾਨੂੰ ਵੀ ਖੁਸ਼ੀ ਹੁੰਦੀ ਆ ਕਿ ਹਰ ਘਰ ਦੇ ਵਿੱਚ ਮੂਲ ਮੰਤਰ ਲੱਗੇ ਜੋ ਹੱਥ ਨਾਲ ਲਿਖਿਆ ਹੋਇਆ। ਰੇਟ ਵੀ ਜ਼ਿਆਦਾ ਨਹੀਂ ਰੱਖੇ, ਮੁੱਲ ਜਿਹੜਾ ਗਾ, ਤੇ ਸਾਨੂੰ ਇਹ ਹੁੰਦਾ ਕਿ ਘੱਟ ਦਾਮ ਦੇ ਵਿੱਚ ਵੀ ਆਪਾਂ ਚਲੋ ਸੇਵਾ ਕਰੀਏ ਜਿੰਨੀ ਹੋ ਸਕਦੀ ਹੈਗੀ।
ਸੋ ਆਓ ਦੋਸਤੋ, ਅੱਜ ਮਿਲਦੇ ਹਾਂ ਇਹਨਾਂ ਦੋਵਾਂ ਭੈਣਾਂ ਨੂੰ, ਸੁਣਦੇ ਹਾਂ ਇਹਨਾਂ ਦੇ ਜ਼ਿੰਦਗੀ ਦੇ ਤਜਰਬੇ ਤੇ ਵੇਖਦੇ ਹਾਂ ਇਹਨਾਂ ਕੋਲ ਅੱਜ ਕੀ ਹੈ ਖਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੈਲੀਗ੍ਰਾਫੀ ਕਰਦੇ ਹਾਂ, ਜਿਹਨੂੰ ਪੰਜਾਬੀ ਦੇ ਵਿੱਚ ਅੱਖਰਕਾਰੀ ਵੀ ਕਹਿ ਦਿੰਦੇ ਨੇ। ਅਸੀਂ ਦੋਨੇ ਸਿਸਟਰਸ ਰਲ ਕੇ ਕਰਦੀਆਂ ਭੈਣਾਂ। ਅਸੀਂ ਚਾਰ ਭਾਸ਼ਾਵਾਂ ਦੇ ਵਿੱਚ ਕਰਦੇ ਹਾਂ, ਜਿਵੇਂ ਅੰਗਰੇਜ਼ੀ, ਪੰਜਾਬੀ, ਹਿੰਦੀ ਤੇ ਫਰਾਂਸੀਸੀ। ਫਰਾਂਸੀਸੀ ਫ੍ਰੈਂਚ ਲੈਂਗੁਏਜ ਜਿਹਨੂੰ ਕਹਿ ਦਿੰਦੇ ਹਾਂ ਆਪਾਂ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇਹ ਜਾਪ ਸਾਹਿਬ ਦੇ ਵਿੱਚੋਂ ਅਸੀਂ ਤੁਕਾਂ ਲਈਆਂ ਹੋਈਆਂ ਨੇ। ਇਹ ਸਾਰਾ ਹੱਥ ਨਾਲ ਲਿਖਿਆ ਹੋਇਆ। ਇਹ ਪੈਂਤੀ ਅੱਖਰੀ ਆ। ਇਹ ਵੀ ਕੋਈ ਪ੍ਰਿੰਟਿੰਗ ਨਹੀਂ ਆਪਾਂ ਕਰਾਉਂਦੇ, ਸਾਰਾ ਕੁਝ ਹੱਥ ਨਾਲ ਹੀ ਲਿਖਦੇ ਆ। ਜਿਵੇਂ ਕੁਝ ਬੁੱਕ ਮਾਰਕਸ ਨੇ, ਕੁਝ ਹੈਂਡ ਕਰਾਫਟਡ ਡਾਇਰੀਜ਼ ਵੀ ਰੱਖਦੇ ਆ ਅਸੀਂ। ਇਹ ਕਨਸੈਪਟ ਜਿਵੇਂ ਇਹਦੇ ਵਿੱਚ ਹੈ, ਇਹ "You are the key to infinity", ਮਤਲਬ ਕੀ ਹੋਲ ਦੇ ਵਿੱਚ ਅਸੀਂ ਬਣਾਇਆ ਹੋਇਆ ਤੇ ਨਾਲ ਕੀਜ਼ ਨੇ। ਤੇ ਇਹ ਫ੍ਰੈਂਚ ਦੇ ਵਿੱਚ ਲਿਖਿਆ ਹੋਇਆ "Sois belle à ta façon, be beautiful in your own way."
ਅੱਛਾ ਜੀ, ਠੀਕ ਹੈ।
ਹਾਂਜੀ, ਹੋਰ ਵੀ ਜਿਵੇਂ ਆਪਾਂ ਘੜੀਆਂ ਦੇ ਵਿੱਚ ਵੀ ਰੱਖਿਆ ਹੋਇਆ ਕਨਸੈਪਟ ਤੁਸੀਂ ਦੇਖ ਸਕਦੇ ਹੋ। ਜਿਵੇਂ ਇਹ ਚੀਜ਼ ਹੈ, ਇਹ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਨੇ ਜੋ ਕਿ ਸਮੇਂ ਨੂੰ ਰੈਫਰ ਕਰਦੀਆਂ ਨੇ ਕਿ ਆਪਾਂ ਨਾ ਸਮਾਂ ਬੀਤਦਾ ਜਾ ਰਿਹਾ, ਉਹ ਸਮਾਂ ਸਾਂਭਣ ਦੀ ਲੋੜ ਹੈ।
ਜਿਵੇਂ ਕ- ਘੜੀਆਂ, ਇਹਨੂੰ ਕਸਟਮਾਈਜ਼ ਵੀ ਤੁਸੀਂ ਕਰ ਸਕਦੇ ਹੋ ਨਾ? ਕਿ
ਹਾਂਜੀ, ਅਸੀਂ ਸਭ ਚੀਜ਼ਾਂ ਨੂੰ ਕਸਟਮਾਈਜ਼ ਕਰ ਦਿੰਨੇ ਆ। ਕੁਝ ਵੀ ਕਿਸੇ ਨੇ, ਕਈ ਸਾਹੇ ਚਿੱਠੀ ਲਿਖਵਾਉਂਦੇ ਨੇ, ਆਰਡਰ ਤੇ ਆ ਜਾਂਦੇ ਨੇ।
ਇੱਕ ਆਨਲਾਈਨ ਵੀ ਡਿਲੀਵਰ ਕਰ ਦਿੰਦੇ ਹੋ ਤੁਸੀਂ?
ਹਾਂਜੀ, ਅਸੀਂ ਆਨਲਾਈਨ ਹੀ ਡੀਲ ਕਰਦੇ ਹਾਂ। ਜੇ ਡਿਸਪਲੇ ਕਰਨੀ ਹੁੰਦੀ ਆ, ਐਗਜ਼ੀਬਿਸ਼ਨ ਜਾਂ ਮੇਲੇ ਕੁਝ ਵੀ ਹੁੰਦਾ, ਉੱਥੇ ਹੀ ਕਰਦੇ ਹਾਂ। ਬਾਕੀ ਜਿਵੇਂ ਗੁਰਬਾਣੀ ਦੀਆਂ ਤੁਕਾਂ ਜੇ ਪਟਿਆਲੇ ਦੇ ਵਿੱਚ ਆ ਤਾਂ ਡਿਲੀਵਰ ਕਰ ਦਿੰਦੇ ਆ, ਨਹੀਂ ਫਿਰ ਪਟਿਆਲਾ ਤੋਂ ਬਾਹਰ ਨਹੀਂ ਕਰਦੇ ਅਸੀਂ।
ਠੀਕ ਹੈ।
ਕਿਉਂਕਿ ਗੁਰਬਾਣੀ ਆ ਤਾਂ ਫਿਰ ਉਹ ਐਵੇਂ ਪਤਾ ਨਹੀਂ ਕਿੱਥੇ ਜਾਂਦੀ ਕਿਵੇਂ ਹਨਾ, ਤਾਂ ਸੇਫਟੀ ਵੀ ਰੱਖਣੀ ਜ਼ਰੂਰੀ ਆ ਉਹ ਚੀਜ਼ ਦੀ।
ਤੇ ਹੈਂਡਲਿੰਗ ਵੀ ਸਤਿਕਾਰ ਨਾਲ ਹੋਵੇ ਉਹਦੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਬਾਕੀ ਚੀਜ਼ਾਂ ਜੇ ਪਟਿਆਲੇ 'ਚ ਤੋਂ ਇਲਾਵਾ ਕਿ ਕੋਈ ਹੋਰ ਡਿਲੀਵਰ ਕਰ ਦਿੰਦੇ ਆ।
ਜਿਹੜੀ ਫ੍ਰੈਂਚ ਲੈਂਗੁਏਜ ਹੈ, ਇਹਦੇ ਨਾਲ ਤੁਹਾਡਾ ਪਿਆਰ ਕਿਵੇਂ ਪੈਦਾ ਹੋ ਗਿਆ?
ਮੈਂ ਡਬਲ ਬੈਚਲਰਸ ਵੈਸੇ ਕੀਤੀ ਹੋਈ ਆ ਆਰਕੀਟੈਕਚਰ, ਫਿਰ ਮੈਂ ਫ੍ਰੈਂਚ ਦੇ ਵਿੱਚ ਤਾਂ ਆਈ ਕੁਝ।
ਤੁਸੀਂ double bachelor in
French and architecture.
French and architecture.
ਹਾਂਜੀ।
ਇਹ ਇਹ ਹੈਗਾ ਕਿ ਜਿਹੜੇ ਨਕਸ਼ੇ ਫ੍ਰੈਂਚ ਸਟਾਈਲ ਦੇ ਨਕਸ਼ੇ, ਇਹ ਉਹ ਵਾਲਾ ਸਬਜੈਕਟ ਹੈ ਕੁਝ?
ਅ, ਨਹੀਂ, ਆਰਕੀਟੈਕਚਰ ਅਲੱਗ ਤੋਂ ਕੀਤੀ ਹੋਈ ਆ, ਪੰਜ ਪੰਜ ਸਾਲਾਂ ਦੀ ਜਿਹੜੀ ਹੁੰਦੀ ਆ।
ਅੱਛਾ ਜੀ,
ਉਸ ਤੋਂ ਬਾਅਦ ਫ੍ਰੈਂਚ ਦੇ ਵਿੱਚ ਵੀ ਤਿੰਨ ਸਾਲ ਲਗਾਏ ਹੋਏ ਆ। ਫ੍ਰੈਂਚ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮੈਂ ਅ, ਦੋ ਵਾਰੀ ਯੂਨੀਵਰਸਿਟੀ ਟੌਪਰ ਵੀ ਰਹੀ ਆ। ਤੇ ਹਾਂਜੀ।
ਫ੍ਰੈਂਚ ਦੇ ਵਿੱਚ। ਅੱਛਾ ਜੀ, ਠੀਕ ਹੈ।
ਹੂੰ।
ਤੇ ਹੁਣ ਮੈਂ ਵੇਖ ਰਿਹਾ ਸੀ ਉੱਥੇ ਤੁਸੀਂ ਬਣਾਇਆ ਵੀ ਹੋਇਆ ਨਾ ਕੁਝ ਚੀਜ਼ਾਂ ਫ੍ਰੈਂਚ ਦੇ ਵਿੱਚ, ਉਹ ਭੈਣ ਜੀ ਵਿਖਾਣਗੇ। ਹਾਂ, ਤੁਸੀਂ ਵਿਖਾ ਵੀ ਰਹੇ ਸੀ।
ਹਾਂਜੀ।
ਸੋ ਇਹ ਫ੍ਰੈਂਚ ਹੈ, ਤੇ ਫ੍ਰੈਂਚ ਕਿੰਨੀ ਕੁ ਮਿਲਦੀ ਜੁਲਦੀ ਹੈ ਪੰਜਾਬੀ ਦੇ ਨਾਲ?
ਹਾਂਜੀ। ਅ, ਪੰਜਾਬੀ ਦੇ ਨਾਲ ਇਹਦਾ ਕੋਈ ਲਿੰਕ ਨਹੀਂ, ਪਰ ਇੰਗਲਿਸ਼ ਵਾਲੇ, ਅੰਗਰੇਜ਼ੀ ਵਾਲੇ ਇਹਦੇ ਵਿੱਚ ਅ, ਸਾਰੇ ਅਲਫਾਬੈਟਸ ਆ ਜਾਂਦੇ ਆ, ਪਰ ਇਹਦੀਆਂ ਮਾਤਰਾਵਾਂ ਆ ਜਾਂਦੀਆਂ ਇਸ ਤੋਂ ਇਲਾਵਾ।
ਠੀਕ ਹੈ,
ਬਾਕੀ ਇਹਦੀ ਜਿਹੜੀ ਆ ਪਰਸ਼ੀਅਨ ਲੈਂਗੁਏਜ ਜਿਹੜੀ ਆ ਉਹਦੇ ਨਾਲ ਮਿਲ ਲਿੰਕ ਬਣਦਾ ਬੋਲਣ ਦੇ ਵਿੱਚ।
ਠੀਕ ਹੈ।
ਬਾਕੀ ਇਟਾਲੀਅਨ, ਸਪੈਨਿਸ਼, ਜੇ ਫਰੈਂਚ ਆਉਂਦੀ ਆ ਤੁਸੀਂ ਉਹ ਥੋੜ੍ਹੀ ਥੋੜ੍ਹੀ ਸਮਝ ਸਕਦੇ ਹੋ।
ਆਨਲਾਈਨ ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ?
ਹਾਂਜੀ, ਮੈਂ ਫਰੈਂਚ ਔਨਲਾਈਨ ਪੜ੍ਹਾਉਂਦੀ ਹਾਂ ਤੇ ਨਾਲ ਸਕੂਲ 'ਚ ਵੀ ਪੜ੍ਹਾਉਂਦੀ ਰਹੀ ਹਾਂ। ਮੈਂ ਜਦੋਂ ਸਟੱਡੀ ਕਰ ਰਹੀ ਸੀ ਉਹਦੇ ਨਾਲ ਹੀ ਪੜ੍ਹਾਉਣਾ ਸ਼ੁਰੂ ਕਰਤਾ ਸੀ।
ਉਹ ਸਿੱਖੀ ਸਰੂਪ ਤੁਹਾਡਾ ਸ਼ੁਰੂ ਤੋਂ, ਤੁਸੀਂ ਦਮਾਲੇ ਸਜਾਉਂਦੇ ਹੋ ਨਿੱਕੇ ਹੁੰਦੇ ਤੋਂ ਹੀ?
ਅ, ਨਹੀਂ, ਮੈਂ ਅਸੀਂ ਵੈਸੇ ਤਿੰਨ ਸਿਸਟਰਸ ਹੈ ਤੇ ਤਿੰਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਵੱਡੇ ਤੇ ਛੋਟੇ ਸਿਸਟਰ ਨੇ ਦੋਨਾਂ ਨੇ ਅੰਮ੍ਰਿਤ ਛਕਿਆ ਸੀ। ਮੈਂ ਕਾਲਜ ਦੇ ਦੌਰਾਨ ਮਤਲਬ ਸੰਗਤ ਤਾਂ ਜਾਂਦੀ ਸੀ, ਮਤਲਬ ਗੁਰੂ ਸਾਹਿਬ ਲੈ ਜਾਂਦੇ ਸੀ, ਪਰ ਇੱਧਰ ਇੰਟਰਸਟ ਨਹੀਂ ਸੀਗਾ ਉਸ ਤੋਂ ਪਹਿਲਾਂ ਬਿਲਕੁਲ ਵੀ। ਤੇ ਹੌਲੀ ਹੌਲੀ ਕਰਕੇ ਜਦੋਂ ਸੰਗਤ ਦਾ ਮਿਲੀ ਤਾਂ ਫਿਰ ਸੋਝੀ ਆਈ ਕਿ ਹਾਂ ਇਹ ਜ਼ਰੂਰੀ ਆ। ਅੰਦਰੋਂ ਤਾਂ ਆਵਾਜ਼ ਆਉਂਦੀ ਹੁੰਦੀ ਆ, ਬਟ ਆਪਾਂ ਕੁਝ ਚੀਜ਼ਾਂ ਨੂੰ ਸਮਾਂ ਲੱਗਦਾ, ਬਾਕੀ ਜੋ ਲਿਖਿਆ ਹੁੰਦਾ ਜਦੋਂ ਉਹਦੇ ਮੁ- ਮੁਤਾਬਿਕ ਹੀ ਚੱਲਦਾ। ਫਿਰ ਅਚਾਨਕ ਇੱਕ ਦਿਨ ਮਤਲਬ ਕਿਤੇ ਸੰਗਤ 'ਚ ਗਈ ਸੀ, ਉਹਨਾਂ ਨੇ ਕਿਹਾ ਕਿ ਅੰਮ੍ਰਿਤ ਛਕਣਾ ਜਿਨ੍ਹਾਂ ਨੇ ਉਹ ਇੱਥੇ ਚਲੇ ਜਾ। ਮੈਂ ਖਾਲੀ ਹੱਥ ਸੀ, ਘਰਦਿਆਂ ਨੂੰ ਵੀ ਨਹੀਂ ਪਤਾ ਸੀ ਕਿ ਮੈਂ ਗਈ ਹੋਈ ਹਾਂ। ਅਚਾਨਕ ਫਿਰ ਹੋਇਆ ਕਿ ਮੈਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ ਵੀ ਹੁਣ ਟਾਈਮ ਹੈਗਾ ਗਾ। ਫਿਰ ਉਦੋਂ ਜਿਹੜੇ ਸ਼ਸਤਰ ਹੈ, ਕਕਾਰ ਸਾਰੇ ਇਹ ਸੰਗਤ ਚੋਂ ਹੀ ਸਾਰਿਆਂ ਨੇ ਮੈਨੂੰ ਪ੍ਰੋਵਾਈਡ ਕਰਵਾਤੇ ਸੀ।
ਤੁਸੀਂ ਨਾਲ ਵੀ ਲੈ ਕੇ ਨਹੀਂ ਗਏ ਸੀ? ਮਤਲਬ ਕਿ ਤੁਸੀਂ ਸੋਚ ਕੇ ਹੀ ਨਹੀਂ ਗਏ ਸੀ?
ਨਹੀਂ। ਨਹੀਂ, ਬਿਲਕੁਲ ਵੀ ਨਹੀਂ।
ਅੱਛਾ।
ਫਿਰ ਉਸ ਤੋਂ ਬਾਅਦ 'ਚ ਜਦ ਘਰੇ ਆਈ ਤਾਂ ਮਾਤਾ ਜੀ ਨੇ ਕਿਹਾ ਕਿ ਵੀ ਇਹਨੇ ਅੰਮ੍ਰਿਤ ਛਕ ਲਿਆ। ਜਿਵੇਂ ਮਾਂ ਨੂੰ ਆਵਾਜ਼ ਅੰਦਰੋਂ ਆ ਜਾਂਦੀ ਹੈ ਸ਼ਾਇਦ ਉਵੇਂ ਹਨਾ ਕਹਿ ਸਕਦੇ ਹਾਂ ਕਿ ਇੱਕ ਕੋਇਨਸੀਡੈਂਸ ਸੀਗਾ।
ਤੇ ਇਹ ਤੁਹਾਡੇ ਛੋਟੀ ਸਿਸਟਰ ਨੇ, ਤੇ ਇਹ ਪਹਿਲਾਂ ਜੁੜ ਗਏ ਸੀਗੇ ਇਹ?
ਹਾਂਜੀ। ਹਾਂਜੀ।
ਅੱਛਾ ਜੀ, ਤੇ ਇਹਨਾਂ ਤੋਂ ਇੱਕ ਵੱਡੇ ਨੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤੁਸੀਂ ਜਿਵੇਂ ਹੁਣ ਹੋਰ ਬੱਚੀਆਂ ਵੀ ਇੱਥੇ ਆਉਂਦੀਆਂ ਨੇ, ਸਾਰੀ ਸਤਿਕਾਰਯੋਗ ਨੇ, ਬਟ ਜਦੋਂ ਇੱਕ ਬੱਚੀ ਨੇ ਦਮਾਲਾ ਸਜਾਇਆ ਹੋਵੇ, ਜਿੱਦਾਂ ਤੁਸੀਂ ਉੱਤੇ ਚੁੰਨੀ ਵੀ ਲਈ ਹੋਈ ਹੈ ਨਾ, ਉਹ ਇੱਕ ਇਦਾਂ ਦਾ ਇੱਕ ਔਰਾ ਪੈਂਦਾ, ਇੱਕ ਇੱਦਾਂ ਦਾ ਇੱਕ ਪ੍ਰਭਾਵ ਪੈਂਦਾ ਜਿੱਦਾਂ ਕੋਈ ਪਰਮਾਤਮਾ ਨੇ ਕੋਈ ਕੋਈ ਕੁਈਨ ਹੋਵੇ, ਹਨਾ, ਕੋਈ ਪਰੀ ਹੋਵੇ, ਹਨਾ, ਇਦਾਂ ਦਾ ਲੱਗਦਾ। ਵੈਸੇ ਤਾਂ ਸਾਰੇ ਸਤਿਕਾਰਯੋਗ ਨੇ। ਤੁਸੀਂ ਜਿੱਦਾਂ ਹੋਰ ਬੱਚਿਆਂ ਨੂੰ ਵੇਖਦੇ ਆ, how you feel, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਸਭ ਤੋਂ ਪਹਿਲਾਂ ਤੁਸੀਂ ਹੁਣੇ ਵਰਡ ਵਰਤਿਆ ਸ਼ਬਦ ਕਿ ਕੁਈਨ ਹੋਈਏ, ਹਨਾ। ਗੁਰੂ ਸਾਹਿਬ ਨੇ ਸਾਨੂੰ ਕੌਰ ਬਣਾਇਆ, ਰਾਜਕੁਮਾਰੀਆਂ ਬਣਾਇਆ ਆਪਣਾ, ਹਨਾ।
ਹਾਂਜੀ।
ਤੇ ਆਬਵੀਅਸ ਆ ਕਿ ਆਪਾਂ ਆਪਣੇ ਆਪ ਨੂੰ ਬਿਲਕੁਲ ਇਦਾਂ ਦੀ ਫੀਲਿੰਗ ਹੀ ਰੱਖਦੇ ਹਾਂ ਕਿ ਅਸੀਂ ਹੈਗੇ ਹਾਂ ਗੁਰੂ ਸਾਹਿਬ ਦੇ ਫਰਜ਼ੰਦ ਹਾਂ ਅਸੀਂ, ਹਨਾ। ਤੇ ਗੁਰੂ ਸਾਹਿਬ ਦੇ ਬਖਸ਼ਿਸ਼ ਜਿਹੜੀ ਹੈ ਉਹ ਬਿਲਕੁਲ ਹੈ ਕਿ ਦੁਨੀਆ ਨਾਲੋਂ ਆਪਾਂ ਨੂੰ ਵੱਖ ਕਰਦੀ ਹੈ। ਸੋ ਮੈਂ ਤਾਂ ਖੁਦ ਨੂੰ ਮੰਨਦੀ ਹਾਂ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਤੇ ਅਸੀਂ ਹੈਗੀਆਂ ਰਾਜਕੁਮਾਰੀਆਂ।
ਤੇ ਹੋਰ ਬੱਚਿਆਂ ਦੇ ਪ੍ਰਤੀ ਤੁਹਾਡੇ ਕਿੱਦਾਂ ਦੇ ਇਮੋਸ਼ਨਸ ਹੁੰਦੇ ਆ ਜਦੋਂ ਹੋਰ ਬੱਚਿਆਂ ਨੂੰ ਤੁਸੀਂ ਵੇਖਦੇ ਹੋ, ਜਾਂ ਤੁਸੀਂ ਆਪਣਾ ਪੁਰਾਣਾ ਜੀਵਨ ਵੀ ਵੇਖਿਆ ਕਰਦੇ ਸੀ? ਪਹਿਲਾਂ ਤੁਸੀਂ ਇੱਦਾਂ ਹੀ ਸੀ, ਪਹਿਲਾਂ ਦਮਾਲਾ ਤੇ ਨਹੀਂ ਸਜਾਉਂਦੇ ਸੀ?
ਛੋਟੇ, ਹਾਂਜੀ। ਬਾਕੀ ਇਹ ਹੈ ਕਿ ਮੇਰੇ ਨਾ ਦੋਨੇ ਮਾਤਾ ਪਿਤਾ ਜਿਹੜੇ ਸੀ ਅੰਮ੍ਰਿਤਧਾਰੀ ਸੀ, ਉਹਦੇ ਕਰਕੇ ਬੱਚਿਆਂ 'ਤੇ ਵੀ ਉਹ ਅਸਰ ਪੈਂਦਾ ਗਾ। ਅਤੇ ਜਦੋਂ ਸਾਡਾ ਜਨਮ ਹੋਣਾ ਸੀਗਾ, ਮਾਤਾ ਜੀ ਨੇ ਸਹਿਜ ਪਾਠ ਰੱਖਿਆ ਸੀਗਾ ਘਰ 'ਚ ਹੀ, ਖੁਦ ਹੀ ਕਰਦੇ ਹੁੰਦੇ ਸੀਗੇ। ਮਾਤਾ ਪਿਤਾ ਦੋਨੇ ਹੀ ਰਲ ਕੇ ਸਹਿਜ ਪਾਠ ਕਰਦੇ ਸੀ ਜਦੋਂ ਗਰਭ ਵਿੱਚ ਸੀ, ਅਤੇ ਉਹ ਅਸਰ ਕਿਤੇ ਨਾ ਕਿਤੇ ਬੱਚਿਆਂ 'ਚ ਜਾਂਦਾ ਹੈ। ਸੋ ਮੈਨੂੰ ਇਹ ਲੱਗਦਾ ਕਿ ਇਹਦਾ ਵੱਡਾ ਜੋ ਮੇਰੇ ਕ੍ਰੈਡਿਟ, ਹਾਂ, ਮਾਤਾ ਪਿਤਾ ਨੂੰ ਜ਼ਰੂਰ ਦੇਣਾ ਚਾਹਾਂਗੀ, ਕਿਉਂਕਿ ਅੱਜ ਦੇ ਸਮੇਂ 'ਚ ਜੋ ਪੇਰੈਂਟਸ ਨੇ ਨਿਭਾਉਣਾ ਹੁੰਦਾ ਗਾ ਇੱਕ ਕਿਰਦਾਰ, ਹੈ ਨਾ, ਬੱਚਿਆਂ ਦੀ ਜ਼ਿੰਦਗੀ 'ਚ, ਉਹ ਉਹੀ ਨਿਭਾ ਸਕਦੇ ਆ, ਹੋਰ ਤੀਜਾ ਬੰਦਾ ਕੋਈ ਨਹੀਂ ਨਿਭਾ ਸਕਦਾ।
ਇਹਦਾ ਕ੍ਰੈਡਿਟ ਕ੍ਰੈਡਿਟ ਤੁਸੀਂ
ਸੋ ਸਭ ਤੋਂ ਪਹਿਲਾਂ ਤਾਂ ਪੇ- ਮਾਪਿਆਂ ਨੂੰ ਇਹ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਜੋ ਜੋ ਸਿੱਖੀ ਨਾਲ ਜੋੜਨਾ ਚਾਹੁੰਦੇ ਆ ਤਾਂ ਸਭ ਤੋਂ ਪਹਿਲਾਂ ਉਹ ਖੁਦ ਜੁੜਨ। ਬਾਕੀ ਤਾਂ ਚਲੋ ਜਦੋਂ ਆਪਾਂ ਪਰਿਵਾਰ 'ਚ ਰਹਿੰਦੇ ਹਾਂ, ਕੁਛ ਨਾ ਕੁਛ ਨਵਾਂ ਸਿੱਖਦੇ ਰਹਿੰਦੇ ਹਾਂ ਗੁਰਸਿੱਖੀ ਬਾਰੇ। ਪਹਿਲਾਂ ਛੋਟੇ ਹੁੰਦੇ ਗੁੱਤਾਂ ਕਰਦੇ ਸੀਗੇ, ਫਿਰ ਜਦੋਂ ਸਮਝ ਆਈ, ਦਿਲ ਕੀਤਾ ਵੀ ਅੰਮ੍ਰਿਤ ਛਕਣਾ, ਤਾਂ ਮੈਂ ਫੋਰਥ ਕਲਾਸ 'ਚ ਛਕਿਆ ਸੀ, ਵੱਡੇ ਭੈਣ ਨੇ ਛੇਵੀਂ 'ਚ ਛਕ ਲਿਆ ਸੀਗਾ। ਕਿਉਂਕਿ ਐਟ the and ਸਾਡੀ ਮੰਜ਼ਿਲ ਇਹੀ ਹੈ ਕਿ ਗੁਰੂ ਸਾਹਿਬ ਦੇ ਆਪਾਂ ਲੜ ਲੱਗ ਕੇ ਰਹਿਣਾ।
ਬਿਲਕੁਲ ਜੀ।
ਹਾਂ,
ਤੇ ਦਮਾਲਾ ਸਜਾਉਣ ਨੂੰ ਕਿੰਨਾ ਟਾਈਮ ਲੱਗਦਾ ਤੁਹਾਨੂੰ?
ਜਦੋਂ ਸ਼ੁਰੂ ਸ਼ੁਰੂ ਥੋੜ੍ਹਾ ਸਮਾਂ ਲੱਗਦਾ ਸੀ, ਵੀਹ ਮਿੰਟ ਲੱਗ ਜਾਂਦੇ ਸੀਗੇ, ਅੱਧਾ ਘੰਟਾ ਲੱਗ ਜਾਂਦਾ ਸੀ। ਫਿਰ ਜਦੋਂ ਅਭਿਆਸ ਹੋਣਾ ਸ਼ੁਰੂ ਹੋਇਆ ਤਾਂ ਅੰਦਾਜ਼ਨ ਹੁਣ ਦਸ ਬਾਰਾਂ ਮਿੰਟ 'ਚ ਹੋ ਸ- ਸੱਜ ਜਾਂਦਾ ਦੁਮਾਲਾ।
ਤੇ ਦਮਾਲਾ ਸਿਖਾ ਵੀ ਦਿੰਦੇ ਹੋ ਕੋਈ ਸਿੱਖਣਾ ਚਾਹੇ ਤੁਹਾਡੇ ਤੋਂ?
ਹਾਂਜੀ, ਮੈਂ ਸਿਖਾਉਂਦੀ ਰਹੀ ਹਾਂ ਖੁਦ ਪਰਸਨਲੀ।
ਠੀਕ ਹੈ,
ਜਿਵੇਂ ਹੁਣ ਭੈਣਾਂ ਸਾਰੀਆਂ ਕਈ ਨਹੀਂ ਸਿੱਖ ਪਾਉਂਦੀਆਂ ਹੈਗੀਆਂ, ਥੋੜ੍ਹੀ ਸੰਗ ਮਹਿਸੂਸ ਕਰਦੀਆਂ, ਤਾਂ ਉਹਨਾਂ ਨੂੰ ਮੈਂ ਪਰਸਨਲੀ ਕਹਿ ਦਿੰਦੀ ਸੀ ਕਿ ਤੁਸੀਂ ਘਰੇ ਆ ਕੇ ਸਿੱਖ ਸਕਦੇ ਹੋ।
ਠੀਕ ਹੈ।
ਪਲੱਸ ਦੁਮਾਲੇ ਦੇ ਲਈ ਕੰਪੀਟੀਸ਼ਨ ਜਿਹੜੇ ਹੁੰਦੇ ਆ, ਉੱਥੇ ਵੀ ਗਈ ਹੋਈ ਹਾਂ ਜੱਜਮੈਂਟ ਦੇ ਲਈ, ਮਹਾਰਾਜ ਨੇ ਸੇਵਾ ਲਈ ਹੋਈ ਹੈ।
ਤੇ ਅੱਛਾ, ਤੁਸੀਂ ਜੱਜ ਵੀ ਕਰਦੇ ਹੋ?
ਹਾਂਜੀ, ਸੇਵਾ ਲਈ ਹੋਈ ਹੈ ਇਸ ਚੀਜ਼ ਦੀ ਵੀ।
ਠੀਕ ਹੈ। ਅੱਛਾ, ਜੇਕਰ ਫ੍ਰੈਂਚ ਦੀ ਸਿੱਖਣ ਦੀ ਗੱਲ ਕਰੀਏ ਜੀ, ਕਿੰਨਾ ਕੁ ਟਾਈਮ ਲੱਗਦਾ ਹੈ? ਇੱਕ ਬਿਲਕੁਲ ਅਨਪੜ੍ਹ ਜਿਹਾ ਬੰਦਾ ਹੋਵੇ ਮੇਰੇ ਵਰਗਾ, ਫ੍ਰੈਂਚ ਸਿੱਖਣ ਨੂੰ ਕਿੰਨਾ ਟਾਈਮ ਲੱਗ ਜਾਊਗਾ?
ਉਹਦੇ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਿਸੇ ਵੀ ਭਾਸ਼ਾ ਦੀ ਗ੍ਰਾਮਰ ਆਉਣੀ ਜ਼ਰੂਰੀ ਆ।
ਦੂਸਰੀ ਚੀਜ਼, ਇੱਕ ਭਾਸ਼ਾ ਸਿੱਖਣੀ ਆ, ਉਹ ਸਾਰੀ ਉਮਰ ਬੰਦਾ ਸਿੱਖਦਾ ਰਹੇ, ਕਦੀ ਸਿੱਖ ਨਹੀਂ ਸਕਦਾ। ਤੀਜੀ ਚੀਜ਼ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਦੀ ਜਿਹੜੀ ਗ੍ਰਾਮਰ ਹੈ ਪੰਜਾਬੀ ਦੀ, ਸੌਰੀ, ਇੰਗਲਿਸ਼ ਦੀ ਗ੍ਰਾਮਰ ਤੋਂ ਜ਼ਿਆਦਾ, ਤਾਂ ਟਾਈਮ ਲੱਗਦਾ ਇਹਨੂੰ ਸਿੱਖਣ 'ਤੇ।
ਅੱਛਾ ਜੀ, ਪੰਜਾਬੀਆਂ ਲਈ ਤਾਂ ਇੰਗਲਿਸ਼ ਹੁਆ ਬਣਿਆ ਪਿਆ।
ਹਾਂਜੀ, ਮੈਂ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ ਇਹ ਚੀਜ਼ ਦਾ।
ਹਾਂ,
ਮੈਨੂੰ ਇੰਗਲਿਸ਼, ਜਿਵੇਂ ਆਪਾਂ ਪੰਜਾਬੀ ਭਾਸ਼ਾ ਬੋਲਦੇ ਹਾਂ ਹੈ ਨਾ, ਉਹ ਆਪਣੇ ਅੰਦਰ ਵੜ ਜਾਂਦੀ ਆ, ਬਟ ਆਪਾਂ ਗ੍ਰਾਮਰ ਗ੍ਰਾਮੈਟਿਕਲੀ ਕੁਝ ਚੀਜ਼ਾਂ ਫਿਰ ਭੁੱਲ ਵੀ ਜਾਂਦੇ ਹਾਂ ਸਮੇਂ ਦੇ ਨਾਲ ਕਈ ਵਾਰੀ। ਮੈਨੂੰ ਅੰਗਰੇਜ਼ੀ ਦੀ ਗ੍ਰਾਮਰ ਬਹੁਤ ਘੱਟ ਆਉਂਦੀ ਸੀ, ਵੀ ਇੱਕ ਸਮੇਂ ਨਾਲ ਹਰ ਕੋਈ ਭੁੱਲ ਵੀ ਜਾਂਦਾ, ਬਟ ਫਰੈਂਚ the grammar ਸਿੱਖਦੇ ਹੋਏ ਮੈਂ ਅੰਗਰੇਜ਼ੀ ਦੀ ਗ੍ਰਾਮਰ ਦੁਬਾਰਾ ਸਿੱਖੀ, ਇਹ ਕਹਿ ਸਕਦੇ ਹਾਂ।
ਅੱਛਾ ਜੀ,
ਹਾਂਜੀ, ਹੁਣ ਮੈਂ ਇਹ ਕਹਿ ਸਕਦੀ ਹਾਂ ਕਿ ਮੈਨੂੰ ਫਰੈਂਚ ਦੀ ਗ੍ਰਾਮਰ ਜ਼ਿਆਦਾ ਆਉਂਦੀ ਹੈ ਅੰਗਰੇਜ਼ੀ ਦੀ ਗ੍ਰਾਮਰ ਨਾਲੋਂ।
ਅੱਛਾ ਜੀ। ਤੇ ਕੁਛ ਵੀ ਜੇ ਬੰਦਾ ਚਾਹੇ ਤਾਂ ਜਿੱਥੇ ਚਾਹ ਉੱਥੇ ਰਾਹ ਲੱਭ ਹੀ ਜਾਂਦੀ ਬੰਦੇ ਨੂੰ।
ਜੀ। ਹਾਂਜੀ ਹਾਂਜੀ, ਇਹ ਐਕਚੁਅਲੀ ਅਲਫਾਬੈਟਸ ਜਿਹੜੇ ਆ ਇੰਗਲਿਸ਼ ਵਾਲੇ ਹੀ ਯੂਜ਼ ਹੁੰਦੇ ਆ, ਇਹਦੇ ਵਿੱਚ ਮਾਤਰਾਵਾਂ ਆ ਜਾਂਦੀਆਂ, ਕੁਝ ਅੰਗਰੇਜ਼ੀ ਵਾਲੇ ਇਹਦੇ ਵਿੱਚ ਸ਼ਬਦ ਵੀ ਆ ਜਾਂਦੇ ਆ, ਬਟ ਇਹਦੇ ਬੋਲਣ ਦਾ ਤਰੀਕਾ ਥੋੜ੍ਹਾ ਅਲੱਗ ਹੋ ਜਾਂਦਾ। ਹਾਂਜੀ, ਹੁਣ ਜਿਵੇਂ ਜੇ ਆਪਾਂ ਕੈਨੇਡਾ ਵੱਲ ਜਾਈਏ ਤਾਂ ਉੱਧਰ ਫਰੈਂਚ ਬੋਲਣ ਵਾਲੇ ਵੀ ਨੇ, ਤਾਂ ਉਹਦੀ ਐਕਸੈਂਟ ਹੋਰ ਹੋਏਗੀ।
ਹੂੰ,
ਜੇ ਆਪਾਂ ਫਰਾਂਸ ਵਾਲੇ ਪਾਸੇ ਜਾਈਏ, ਉਹਦੀ ਐਕਸੈਂਟ ਹੋਰ ਹੋਏਗੀ।
ਹੋਰ ਹੋ ਜਾਏਗੀ। ਹਾਂ, ਤੇ ਵੈਸੇ ਇੱਕ ਅੰਦਾਜ਼ ਦੇ ਮੁਤਾਬਿਕ ਇੱਕ ਐਵਰੇਜ ਸਟੂਡੈਂਟ ਜਦੋਂ ਤੁਹਾਡੇ ਕੋਲ ਆਉਂਦਾ, ਕਿੰਨਾ ਕੁ ਉਹਨੂੰ ਗ੍ਰੈਪਸ ਕਰਨ ਨੂੰ, ਸਮਝਣ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ? ਕਿ ਫਰੈਂਚ ਚਲੋ ਬੰਦਾ ਸਿੱਖਣ ਨੂੰ ਤਾਂ ਸਾਰੀ ਉਮਰ ਹੀ ਨਹੀਂ ਬੰਦਾ ਹਨਾ ਪੂਰਾ ਹੁੰਦਾ, ਫਿਰ ਵੀ ਇੱਕ ਗੱਲਬਾਤ ਕਰਨ ਲਾਇਕ ਹੋ ਜਾਵੇ।
ਹਾਂਜੀ, ਥੋੜ੍ਹਾ ਬਹੁਤ ਜਿਵੇਂ ਇਨਫੋਰਮਲ ਲੈਂਗੁਏਜ ਜੇ ਅਗਲੇ ਨੇ ਸਿੱਖਣੀ ਆ ਤਾਂ ਤਿੰਨ ਚਾਰ ਮਹੀਨੇ ਘੱਟੋ ਘੱਟ ਚਾਹੀਦੇ ਨੇ।
ਠੀਕ ਹੈ।
ਜਿਵੇਂ ਕਈ ਕਹਿ ਦਿੰਦੇ ਆ ਕਿ ਸਾਲ ਦੇ ਵਿੱਚ ਜਾਂ ਦੋ ਮਹੀਨੇ 'ਚ ਫਰੈਂਚ ਸਿੱਖੋ, ਉਹ ਚੀਜ਼ ਬਿਲਕੁਲ ਵੀ ਨਹੀਂ ਹੁੰਦੀ।
ਹੂੰ,
ਤਿੰਨ ਚਾਰ ਮਹੀਨੇ ਬੇਸਿਕ, ਬਿਲਕੁਲ ਬਿਲਕੁਲ ਬੇਸਿਕ, ਜਿਹੜੀ ਆਪਾਂ ਇਨਫੋਰਮਲ ਲੈਂਗੁਏਜ ਹੁੰਦੀ ਆ, ਮਾੜੀ ਮੋਟੀ ਗੱਲ ਕਰਨ ਲਈ, ਇਹ ਨਹੀਂ ਕਿ ਪ੍ਰੋਫੈਸ਼ਨਲ ਚੀਜ਼ਾਂ ਉਹਦੇ ਵਿੱਚ ਕਵਰ ਨਹੀਂ ਕਰ ਸਕਦੇ, ਉਹ ਚੀਜ਼ਾਂ ਨੂੰ ਇੰਨਾ ਟਾਈਮ ਲੱਗ ਜਾਂਦਾ।
ਠੀਕ ਹੈ। ਠੀਕ ਹੈ, ਤੇ ਇਹਦੇ ਵਿੱਚ ਕੀ ਪਲੱਸ ਪੁਆਇੰਟ ਨੇ ਜੇ ਬੱਚਾ ਸਿੱਖਦਾ?
ਇੱਕ ਤਾਂ ਇਹਦੇ ਪੁਆਇੰਟਸ ਕਾਊਂਟ ਹੁੰਦੇ ਆ ਜਦੋਂ ਪੀ ਆਰ ਲਗਵਾਉਣੀ ਆ, ਅਤੇ ਦੂਸਰੀ ਚੀਜ਼ ਅੰਤਰਰਾਸ਼ਟਰੀ ਲੈਵਲ 'ਤੇ ਦੇਖਣਾ ਹੋਵੇ ਤਾਂ ਇਹ ਦੂ ਦੂਜੀ ਭਾਸ਼ਾ ਮੰਨੀ ਜਾਂਦੀ ਆ ਅੰਗਰੇਜ਼ੀ ਤੋਂ ਬਾਅਦ 'ਚ। ਇੰਡੀਆ ਦੇ ਵਿੱਚ ਵੀ ਪੌਂਡੀਚੇਰੀ, ਮਤਲਬ ਉਹ ਫਰੈਂਚ ਇਲਾਕਾ ਹੀ ਮੰਨਿਆ ਜਾਂਦਾ ਇੰਡੀਆ ਦੇ ਵਿੱਚ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਸੀਂ ਤਾਂ ਗੋਲਡ ਮੈਡਲ ਹੀ ਹਾਸਲ ਕਰ ਲਿਆ।
ਧੰਨਵਾਦ।
ਗੋਲਡ ਮੈਡਲ ਨੂੰ ਤਾਂ ਮਿਹਨਤ ਬਹੁਤ ਲੱਗੀ ਹੋਣੀ ਹੈ।
ਮਿਹਨਤ ਤਾਂ ਲੱਗਦੀ ਆ। ਇੱਕ ਹੋਰ ਐਕਸਪੀਰੀਅੰਸ ਇਹਦੇ ਨਾਲ ਮੈਂ ਦੱਸਦੀ ਹਾਂ।
ਹੂੰ,
ਜਦੋਂ ਪਹਿਲਾ ਸਾਲ ਕੀਤਾ ਸੀ ਫਰੈਂਚ ਦਾ, ਸਰਟੀਫਿਕੇਟ ਕੋਰਸ ਉਹਨੂੰ ਕਹਿ ਦਿੰਦੇ ਆ, ਅਤੇ ਉਹਦੇ ਵਿੱਚ ਜਦੋਂ ਐਗਜ਼ਾਮ ਦਿੱਤਾ, ਰਿਜ਼ਲਟ ਆਇਆ, ਗ੍ਰਾਮਰ ਦੇ ਵਿੱਚ ਮਾਰਕਸ ਟਵੰਟੀ ਨਾਈਨ ਆਏ ਹੋਏ ਸੀ, ਅਤੇ ਮੈਨੂੰ ਜਿਹਨੇ ਮਿਹਨਤ ਕੀਤੀ ਹੋਵੇ ਉਹਨੂੰ ਪਤਾ ਕਿ ਟਵੰਟੀ ਨਾਈਨ ਆ ਹੀ ਨਹੀਂ ਸਕਦੇ ਆਊਟ ਆਫ ਹੰਡਰਡ।
ਸੋ ਸੋ ਅੱਛਾ, ਆਊਟ ਆਫ ਹੰਡਰਡ, ਠੀਕ ਹੈ।
ਹਾਂਜੀ, ਅਤੇ ਫਿਰ ਮੇਰਾ ਮਨ ਖਰਾਬ ਹੋਇਆ, ਸਰ ਨਾਲ ਗੱਲ ਕੀਤੀ, ਸਰ ਕਹਿੰਦੇ, ਸਰ ਨੂੰ ਭਰੋਸਾ ਹੀ ਹੁੰਦਾ ਇੱਕ ਟੀਚਰ ਨੂੰ, ਇੱਕ ਪ੍ਰੋਫੈਸਰ ਨੂੰ ਆਪਦੇ ਸਟੂਡੈਂਟ 'ਤੇ, ਤਾਂ ਉਹ ਕਹਿੰਦੇ ਕੋਈ ਨਹੀਂ, ਤੁਸੀਂ ਮੈਂ ਚੈੱਕ ਕਰਾਨਾ।
ਹੂੰ,
ਤਾਂ ਉਹਨਾਂ ਨੇ ਸਰਟੀਫਿਕੇਟ ਕਢਾਉਣ ਲਈ ਕਿਹਾ, ਈਵਨ ਕਿ ਜਿ- ਜਿੱਥੇ ਕੱਢਦੇ ਸੀ ਉੱਥੇ ਵੀ ਉਹ ਕਹਿੰਦੇ ਕਿ ਤੂੰ ਨੜਿੰਨਵੇਂ ਵਾਲੀ ਆ, ਕਿਉਂਕਿ ਕਿਸੇ ਨੂੰ ਯਕੀਨ ਹੋ ਹੀ ਨਹੀਂ ਸਕਦਾ ਸੀ ਕਿ ਸੌ ਚੋਂ ਨੜਿੰਨਵੇਂ ਮਾਰਕਸ ਵੀ ਕਿਸੇ ਦੇ ਆ ਸਕਦੇ ਆ ਗ੍ਰਾਮਰ ਦੇ ਵਿੱਚ।
ਅੱਛਾ, ਤੁਹਾਡੇ ਨੜਿੰਨਵੇਂ ਨੰਬਰ ਸੀ?
ਹਾਂਜੀ, ਪਹਿਲੇ ਸਾਲ ਦੇ ਵਿੱਚ।
ਅੱਛਾ ਜੀ, ਤੇ ਵੈਸੇ ਪੇਪਰ ਜਦੋਂ ਆਇਆ, ਵੈਸੇ ਤੁਹਾਡੇ ਸਾਹਮਣੇ ਰਿਜ਼ਲਟ ਪਹਿਲੀ ਵਾਰ ਜਦੋਂ ਆਇਆ, ਉਨੱਤੀ ਲਿਖਿਆ ਹੋਇਆ ਸੀ?
ਹਾਂਜੀ, ਕਿਉਂਕਿ ਕਿਸੇ ਨੂੰ ਯਕੀਨ ਹੁੰਦਾ ਨਹੀਂ ਕਿ ਇੰਨੇ ਕਿਸੇ ਦੇ ਆ ਸਕਦੇ ਆ, ਤਾਂ ਕਰਕੇ।
ਕਿਆ ਕਿਆ ਬਾਤ ਹੈ ਯਾਰ। ਤੇ ਅ, ਲੋਕਾਂ ਦਾ ਕਿਸ ਤਰੀਕੇ ਦਾ ਰਿਸਪੌਂਸ ਹੈ ਜੀ? ਅਸੀਂ ਵੈਸੇ ਵੇਖ ਵੀ ਰਹੇ ਹਾਂ, ਯੰਗਸਟਰਸ ਕਾਫੀ ਆ ਰਹੇ ਨੇ, ਚੈੱਕ ਵੀ ਕਰ ਰਹੇ ਆ।
ਰਿਸਪੌਂਸ ਵਧੀਆ ਹੈ ਕਿਉਂਕਿ ਆਪਾਂ ਪੰਜਾਬ ਦੇ ਨਾਲ ਜੁੜੇ ਹੋਏ ਹਾਂ ਸਾਰੇ ਤੇ ਗੁ- ਪੰਜਾਬ ਦਾ ਵਸਦਾ ਹੀ ਗੁਰਾਂ ਦੇ ਨਾਮ ਤੇ ਆ। ਸੋ ਗੁਰਬਾਣੀ ਨਾਲ ਪਿਆਰ ਸਾਰਿਆਂ ਦਾ, ਤਾਂ ਹਰ ਕੋਈ ਮੂਲ ਮੰਤਰ ਹੋ ਗਿਆ ਵੀ ਖੁਸ਼ੀ ਨਾਲ ਲੈ ਕੇ ਜਾਂਦਾ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਹਰ ਘਰ ਦੇ ਵਿੱਚ ਮੂਲ ਮੰਤਰ ਲੱਗੇ ਜੋ ਹੱਥ ਨਾਲ ਲਿਖਿਆ ਹੋਇਆ। ਸੋ ਤਾਂ ਕਰਕੇ ਸਾਡੇ ਲਈ ਤਾਂ ਖੁਸ਼ੀ ਵਾਲੀ ਗੱਲ ਹੈ। ਅਸੀਂ ਮਤਲਬ ਰੇਟ ਵੀ ਜ਼ਿਆਦਾ ਨਹੀਂ ਰੱਖੇ, ਅ, ਮੁੱਲ ਜਿਹੜਾ ਗਾ, ਤੇ ਸਾਨੂੰ ਇਹ ਹੁੰਦਾ ਕਿ ਘੱਟ ਦਾਮ ਦੇ ਵਿੱਚ ਵੀ ਆਪਾਂ ਚਲੋ ਸੇਵਾ ਕਰੀਏ ਜਿੰਨੀ ਹੋ ਸਕਦੀ ਹੈਗੀ।
ਠੀਕ ਹੈ ਜੀ, ਸਾਡੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ ਦੁਆਵਾਂ ਜੀ ਤੁਹਾਨੂੰ, ਤੁਹਾਡੇ ਸਾਰੇ ਪਰਿਵਾਰ ਨੂੰ। ਤੇ ਐਂਡ 'ਚ ਨੰਬਰ ਦੱਸ ਦੋਗੇ ਤਾਂ ਕਿ ਤੁਹਾਡੇ ਤੱਕ ਕੰਟੈਕਟ ਕਰ ਸਕਣ?
ਹਾਂਜੀ, ਅ, ਤੁਸੀਂ ਕੌਰ ਕੈਲੀਗ੍ਰਾਫੀ ਪੰਜਾਬ ਦੇ ਨਾਂ ਤੇ ਸਰਚ ਕਰ ਸਕਦੇ ਹੋ ਇੰਸਟਾਗ੍ਰਾਮ ਤੇ। ਪਲੱਸ ਜੇ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ eight double five seven zero four nine eight one five ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਪਲੱਸ ਇੱਕ ਹੋਰ ਨੰਬਰ।
ਹਾਂਜੀ, ਜਿਹਨੇ ਫ੍ਰੈਂਚ ਵੀ ਸਿੱਖਣੀ ਆ ਉਹ seven five zero double eight four zero two double eight ਇਹ ਨੰਬਰ 'ਤੇ ਕੰਟੈਕਟ ਕਰ ਸਕਦਾ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।